ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਦਿਖਾਉਂਗਾ। ਤੇ ਕੀ ਕਰਨਾ ਸੀ ਕੀ ਕਰਨਾ ਸੀ ਹਾਂ, ਤੇ ਮੈਂ ਸ਼ੱਕਰਕੰਦੀਆਂ ਕੱਢਣੀਆਂ ਸੀ, ਸ਼ੱਕਰਕੰਦੀਆਂ ਪਾਈਆਂ ਹੋਈਆਂ ਨੇ। ਤੇ ਦੇਖੋ ਨੱਪ ਕੇ ਜੀ ਬਣ ਗਈਆਂ,
ਹਾਂਜੀ ਹਾਂ, ਤਿਆਰ ਹੈ, ਤਿਆਰ ਹੈ, ਤਿਆਰ ਹੈ।
ਤਿਆਰ ਆ, ਚੱਕ ਲਈਏ ਕੰਮ।
ਹਾਂਜੀ,
ਲਓ ਜੀ, ਇੱਧਰ ਹੀ ਰੱਖ ਦਿੰਨੇ ਆ।
ਇਹ ਵੀ ਬਣੀ ਪਈ ਹੈ ਜੀ।
ਸਾਰੀ ਓਕੇ ਦੀ ਰਿਪੋਰਟ ਹੋ ਗਈ, ਹੁਣੀ ਰੱਖੀਆਂ ਸੀ। ਆ ਮੋਟਾ ਮੰਨ ਲਾ ਥੋੜਾ ਕੰਮ, ਇਹਨੂੰ ਦੁਬਾਰਾ ਰੱਖਾਂਗੇ।
ਇਹ ਇਹਨੂੰ ਤਰ੍ਹਾਂ ਦੁਬਾਰੇ
ਆ ਵੀ ਸ਼ਾਇਦ ਕੱਚੀ ਆ, ਦੇਖਿਓ। ਤੇ ਆ ਵੀ ਦੇਖਿਓ ਭਰਾ।
ਇਹ ਵੀ ਕੱਚੀ ਹੈ।
ਲਓ ਜੀ, ਆਪਣੀਆਂ ਸ਼ੱਕਰਕੰਦੀਆਂ ਇੱਕ ਵਾਰੀ ਕੱਢ ਲਈਆਂ ਸੀ, ਹੈ ਰੈਡੀ ਆ ਕੰਮ।
ਰੈਡੀ ਹੈ, ਰੈਡੀ ਹੈ ਜਮਾ। ਹਾਂ, ਬਿਲਕੁਲ ਰੈਡੀ ਹੈ।
ਲਓ ਜੀ, ਹੋਰ ਵੀ ਹੋਊ ਇੱਕ ਅੱਧੀ ਇੱਥੇ। ਹੂੰ, ਕਿੰਨੀ ਬਸ ਬਹੁਤ ਆ, ਨਹੀਂ ਹੈਗੀ। ਆ ਲਓ, ਇਹਨੂੰ ਢੱਕ ਦੋ ਮਣੀ ਜੀ। ਤੇ ਹਾਂਜੀ ਹਾਂਜੀ ਦਿਖਾਓ ਜੀ ਸ਼ੱਕਰਕੰਦੀ।
ਆ ਲਓ ਤੋੜ ਕੇ। ਹਾਂ, ਆ ਲਓ ਜੀ।
ਆਹਾ ਹਾ ਹਾ, ਨਿੰਬੂ ਲਾਈਏ, ਨਿੰਬੂ ਨਮਕ ਲਾ ਕੇ ਆਹਾ ਹਾ ਹਾ ਗੱਲ ਬਣ ਜੂਗੀ।
ਹਾਂਜੀ ਹਾਂਜੀ, ਲਓ ਜੀ,
ਸਰਦੀਆਂ ਆ ਗਈਆਂ, ਨਜ਼ਾਰਾ ਆ ਜੂਗਾ ਜੀ। ਲਿਆਓ ਜੀ, ਫੜਾ ਦਿਓ ਜੀ। ਇਹ ਇਹ ਕੰਮ ਹੋ ਗਿਆ।
ਫੜਾ ਦੇ ਜੀ।
ਤੇ ਸ਼ੱਕਰਕੰਦੀਆਂ, ਓਹ ਗਰਮ ਆ, ਤੇ ਆਪਾਂ ਹੀ ਖਾਵਾਂਗੇ। ਨਿੰਬੂ ਨੂੰ ਲਾਉਣ ਵਾਲਾ ਕੰਮ ਘੱਟ ਆ ਥੋੜਾ ਜਿਹਾ, ਕਾਹਲੀ ਹੈਗੀ। ਤੇ ਇੱਧਰ ਤੁਹਾਨੂੰ ਹੁਣ ਉਹ ਦਿਖਾਉਣ ਜਾ ਰਹੇ ਹਾਂ। ਦੇਖੋ ਇਕੱਠ, ਇਕੱਠ ਨਹੀਂ ਇਕੱਠ ਹੋਣ ਵਾਲਾ ਗਾ। ਤੇ ਰਿੰਕੂ ਬ੍ਰਾਂਡ ਹੱਬ ਜੀ ਨੇ ਲਾਈ ਆ sale ਆਪਦੇ ਗਡਾਊਨ ਦੇ ਵਿੱਚ ਹੀ, ਆਪਣੇ ਘਰ ਹੀ ਜਾਣੀ ਕਿ। ਤੇ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਕੀ ਸੀਨ ਹੈਗਾ। ਪੂਰੇ ਘੈਂਟ ਓਕੇ ਰਿਪੋਰਟ ਹੋਣ ਵਾਲਾ। ਪੰਜ ਸੌ ਦੇ ਦੋ ਪੀਸ, ਚਾਹੇ ਹੁੱਡੀਆਂ ਲੈ ਲਿਓ ਚਾਹੇ ਬੂਟ ਲੈ ਲਿਓ। ਕੌਣ ਜੀ ਰਿੰਕੂ ਜੀ?
ਹਾਂਜੀ ਹਾਂਜੀ, ਜਮਾ ਸਿਰਾ ਕਰਾਤਾ ਕੰਮ। ਹੁੱਡੀਆਂ ਇਹ ਨਹੀਂ ਹੈਗੀਆਂ ਕਿ ਸਰਪਲਸ ਆ, ਬਿਲਕੁਲ ਨਵੀਆਂ।
ਹੂੰ
ਤੁਸੀਂ ਟੈਗ ਵਗੈਰਾ ਦਿਖਾ ਸਕਦੇ ਹੋ।
ਹੂੰ
ਆ ਤੁਸੀਂ ਟੈਗ ਵਗੈਰਾ ਚੈੱਕ ਕਰੋ। ਆ ਦੇਖੋ ਮਾਲ, ਤੁਹਾਨੂੰ ਪੇਟੀਆਂ ਦੇ ਪੇਟੀਆਂ ਬੰਦ ਦਿਖਾਈਏ।
ਹੂੰ
ਟਰੱਕਾਂ ਦੇ ਟਰੱਕ ਭਰ ਕੇ ਆ ਗਏ ਆਪਣੇ ਕੋਲੇ, ਲੈ ਜਾਓ ਫਟਾਫਟ, ਕੋਈ ਰਹਿ ਨਾ ਜਾਵੇ।
ਵਾਹ ਜੀ ਵਾਹ। ਹੂੰ
ਕਈ ਲੋਕ ਕਹਿ ਦਿੰਦੇ ਨਾ ਕਿ ਪੁਰਾਣੀਆਂ ਹੋਣਗੀਆਂ, ਪਾਣੀਪਤ ਵਾਲੀਆਂ, ਦਿੱਲੀ ਵਾਲੀਆਂ, ਸਰਪਲਸ ਵਾਲੀਆਂ।
ਹੂੰ ਨਹੀਂ ਨਹੀਂ, ਇਹ ਤਾਂ ਕੰਪਨੀ ਦੀ ਸ਼ਿਪਮੈਂਟ ਹੈਗੀ, ਥ੍ਰੀ ਥ੍ਰੈਡ ਦੀਆਂ, ਬੁਰ ਨਹੀਂ ਆਊਗਾ।
ਬਿਲਕੁਲ ਪੈਕਿੰਗ ਬੰਦ ਨੇ। ਹਾਂ, ਥ੍ਰੀ ਥ੍ਰੈਡ ਦੀਆਂ ਨੇ, ਸਾਰੀਆਂ ਬ੍ਰਾਂਡ ਦੀਆਂ ਨੇ। ਢਾਈ ਸੌ ਰੁਪਏ ਦੇ ਵਿੱਚ ਬੂਟ ਲੈ ਜਾਓ, ਢਾਈ ਸੌ ਚ ਲੈ ਜਾਓ ਹੁੱਡੀ। ਪੰਜ ਸੌ ਦਾ ਨੋਟ ਲਿਆਓ, ਦੋਨੇ ਚੀਜ਼ਾਂ ਪਵਾ ਕੇ ਤੋਰ ਦਾਂਗੇ ਤੁਹਾਨੂੰ ਜੀ।
ਹੂੰ ਅੱਛਾ ਬਾਈ, ਐਂ ਤਾਂ ਨਹੀਂ ਸਟਾਕ ਬਚਿਆ ਖਚਿਆ?
ਹਾਂਜੀ ਹਾਂਜੀ। ਨਹੀਂ ਨਹੀਂ, ਫਰੈਸ਼ ਦਾ ਸਟਾਕ ਆ ਬਾਈ, ਸਟਾਰਟਿੰਗ ਹੋਈ ਹਾਲੇ ਤਾਂ ਸਰਦੀ ਕਰਕੇ।
ਹਾਂ, ਪਰ ਹਜੇ ਤਾਂ ਕਿੱਥੇ ਬਚੂ ਬਚੂ ਤਾਂ।
ਸਾਰਾ ਨਵਾਂ ਮਾਲ ਆਇਆ, ਕੱਲ ਹੀ ਟਰੱਕ ਭਰ ਕੇ ਆਇਆ।
ਹਾਂ,
ਤੁਹਾਡਾ ਸਹਿਯੋਗ ਰਿਹਾ ਤਾਂ ਆਪਾਂ ਹੋਰ ਇੱਕ ਟਰੱਕ ਮੰਗਾ ਲਾਂਗੇ।
ਵਾਹ ਜੀ ਵਾਹ। ਪੰਜ ਸੌ ਦਾ ਜੋੜਾ, ਠੀਕ ਹੈ। ਅਗਰ ਦੀ ਬਹੁਤ ਗਰਮ ਸੀ। ਪੰਜ ਸੌ ਦਾ ਜੋੜਾ, ਚਾਹੇ ਇੱਕ ਬੂਟ ਇੱਕ ਹੁੱਡੀ, ਤਿੰਨ ਸੌ ਦਾ ਸਿੰਗਲ ਪੀਸ। ਦੇਖੋ ਕਹਿੰਦੇ ਹਜੇ ਫਰੈਸ਼ ਪੀਸ ਹਜੇ ਹੁਣੀ ਆਇਆ ਮਾਲ, ਕਿਉਂਕਿ ਐਂਡ ਫੈਂਡ ਤਾਂ ਜਿਹੜਾ ਜਨਵਰੀ ਫਰਵਰੀ ਤੋਂ ਬਾਅਦ ਹੁੰਦਾ ਹੁੰਦਾ ਹੈ। ਬਾਕੀ ਉਹ ਤਾਂ ਨਹੀਂ ਸਟਾਕ ਦੀ ਦਿੱਕਤ ਤਾਂ ਨਹੀਂ ਆਉਣ ਵਾਲੀ?
ਸਟਾਕ ਦੀ ਦਿੱਕਤ ਤਾਂ ਨਹੀਂ ਆਉਣ ਵਾਲੀ, ਬਾਕੀ ਜਲਦੀ ਲੈ ਜਾਓ।
ਹਾਂ
ਕਈ ਵਾਰ ਮਾਲ ਮੁੱਕ ਜਾਂਦਾ, ਫਿਰ ਐ ਆਉਣ ਤੇ ਇੱਕ ਦੋ ਦਿਨ ਲੱਗ ਜਾਂਦੇ ਦੁਬਾਰਾ ਫਿਰ, ਪਰ ਲੈ ਜਾਓ ਜਲਦੀ।
ਵਾਹ ਜੀ ਵਾਹ। ਤੇ ਆਹ ਦੇਖੋ ਜੀ, ਇਹ ਹੈਗਾ ਜੇ ਬਈ ਸਟਾਕ ਆ ਜਿਹੜਾ, ਜਲਦੀ ਲੈ ਜਾਓ, ਸਟਾਕ ਵਾਧੂ ਪਿਆ, ਸਟਾਕ ਦੀ ਕੋਈ ਦਿੱਕਤ ਨਹੀਂ ਆ। ਦੇਖੋ, ਠੀਕ ਹੈ ਜੀ, ਸਟਾਕ ਦੀ ਕੋਈ ਕਮੀ ਨਹੀਂ ਗੀ। ਅਲੱਗ-ਅਲੱਗ ਸਾਈਜ਼ ਲੱਗੇ ਹੋਏ ਨੇ ਕਿ ਛੇ ਸਾਈਜ਼ ਅੱਡ, ਸੱਤ ਅੱਡ, ਅੱਠ ਅੱਡ, ਇਸ ਤਰ੍ਹਾਂ। ਬਾਕੀ ਆਪਣੇ ਜਾਨਵਰ ਵੀ ਉਧਰ ਫਿਰਦੇ ਹੈਗੇ, ਤੁਹਾਨੂੰ ਪਤਾ ਹੀ ਆ। ਦੇਖੋ ਓਏ ਮੋਟੇ, ਇਹਨਾਂ ਨੂੰ ਵੀ ਚਾਅ ਚੜਿਆ ਪਿਆਗਾ। ਹਾਂਜੀ, ਟੁੱਟੇ ਹੋਏ ਦੰਦਾਂ ਵਾਲਿਆ ਤੇ ਪੰਜ ਸੌ ਦੇ ਦੋ, ਤਿੰਨ ਸੌ ਦਾ ਇੱਕ। ਬਹਿਸ ਨਾ ਕਰਿਓ ਵੀਰ ਬਣ ਕੇ, ਘੱਟ ਵੱਧ ਨਹੀਂ ਹੈਗੇ। ਢਾਈ ਸੌ ਦਾ ਇੱਕ ਨਹੀਂ ਲੱਗਣਾ, ਤਿੰਨ ਸੌ ਦਾ ਇੱਕ ਹੀ ਲੱਗੂ, ਪੰਜ ਸੌ ਦੇ ਦੋ ਲੱਗਣਗੇ। ਠੀਕ ਹੈ ਜੀ। ਆ ਲਓ ਹੁੱਡੀਆਂ ਤੁਹਾਨੂੰ ਦਿਖਾਉਣਾ। ਇਹ 'ਚ ਵੱਡੀ ਗੱਲ ਕੀ ਆ, ਓਵਰ ਸਾਈਜ਼ ਵੀ ਨੇ, ਥ੍ਰੀ ਐਕਸਲ, ਫੋਰ ਐਕਸਲ। ਆ ਦੇਖੋ ਕਿੱਡਾ ਸਾਈਜ਼ ਆ, ਅੱਧੇ ਮੰਜੇ ਤੇ ਆ ਗਿਆ ਨਾ, ਅੱਧੇ ਮੰਜੇ ਤੋਂ ਵੀ ਵੱਧ ਆ ਗਿਆ। ਇਹ ਇਸ ਤਰ੍ਹਾਂ ਦੇ ਵੱਡੇ ਸਾਈਜ਼ ਵੀ ਨੇ ਜਿਹੜੇ ਕਿ ਮਿਲਦੇ ਨਹੀਂ। ਇਹ ਬੁਰ ਬੁਰ ਵੀ ਨਹੀਂ ਆਉਂਦਾ। ਠੀਕ ਹੈ ਜੀ। ਆ ਦੇਖੋ ਕੱਪੜਾ, ਦੇਖੋ ਕੱਪੜੇ ਤੋਂ ਪਤਾ ਲੱਗ ਜੂ ਤੁਹਾਨੂੰ, ਇਹ ਤੇ ਬੁਰ ਨਹੀਂ ਆਊਗਾ। ਤੇ ਰੰਗ ਇਹਦੇ ਚ ਆਹੀ ਨੇ। ਠੀਕ ਆ, ਅਲਟੀਮੇਟ ਕਲਰ ਜਿਹਨਾਂ ਨੂੰ ਕਹਿੰਦੇ ਆਪਾਂ।
ਆ ਦਿਖਾ ਦਿਖਾਈਏ।
ਹਾਂ ਬਈ, ਇੱਕ ਗਾਹਕ ਚੱਲਿਆ ਸਾਡਾ ਲੈ ਕੇ। ਉਹ ਤੇਰੀ
ਆ ਤੇਰੀ ਗਿਆ, ਮੈਂ ਦੇਖ ਲੂੰਗਾ।
ਹੈ, ਡਿੱਗੇ ਪਏਗਾ, ਡਿੱਗ ਪਏਗਾ।
ਨਹੀਂ ਨਹੀਂ, ਖੜੀ ਰੱਖ, ਖੜੀ ਰੱਖ, ਚੱਲ ਪਰੇ ਪਰੇ ਕਰ ਦੇ ਪਰੇ।
ਤੇ ਲਓ ਜੀ, ਆਹ ਦੇਖੋ ਆ ਗਏ ਸਾਡੇ ਜਾਨਵਰ। ਹਾਂਜੀ ਬੱਚੇ, ਹਾਂ ਓਏ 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 ਓਏ, ਤੁਹਾਨੂੰ ਪਤਾ ਇਹਨਾਂ ਨਾਲ ਆਪਾਂ ਨੂੰ ਜ਼ਿਆਦਾ ਪਿਆਰ ਹੈਗਾ। ਤੇ ਓਏ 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 ਓਏ, ਕਿਚ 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 ਕਿਚ। ਤੇ ਆਇਓ ਹੁਣ ਆਹ ਸਟਾਕ ਆਪਣੇ ਕੋਲ ਫੁੱਲ ਹੋਇਆ ਪਿਆ, ਤਿਆਰੀਆਂ ਫੁੱਲ ਚੱਲੀ ਜਾਂਦੀਆਂ, ਵਿਆਹ ਵਾਲਾ ਮਾਹੌਲ ਬਣਿਆ ਪਿਆ, ਇਕੱਲਾ ਟੈਂਟ ਨਹੀਂ ਲੱਗਿਆ ਹੋਇਆ।
ਧਰ ਦੋ, ਧਰ ਦੋ।
ਤੇ
ਟੈਂਟ ਤਾਂ ਨਹੀਂ ਲਾਇਆ ਜੀ ਕਿ ਮੌਸਮ ਠੀਕ ਸੀਗਾ, ਠੰਡਾ ਸੀਗਾ, ਹਨੇਰਾ ਪੈਂਦਾ ਫਿਰ ਉੱਤੋਂ ਜੀ।
ਠੀਕ ਆ, ਠੀਕ ਆ, ਇਕੱਲਾ ਟੈਂਟ ਨਹੀਂ ਲੱਗਿਆ, ਬਾਕੀ ਸਾਰਾ ਕੁਝ ਓਕੇ ਹੈ ਜੀ। ਤਰਪਾਲਾਂ ਤਰਪਾਲਾਂ ਵਿਛਾ ਦਿੱਤੀਆਂ ਗਈਆਂ ਨੇ, ਗਾਹਕਾਂ ਦੇ ਆਉਣ ਦੀ ਜਿਹੜੀ ਕਿ ਬਸ ਤਿਆਰੀ ਹੋ ਗਈ। ਇਹ ਤੋਂ ਬਾਅਦ ਤੇ ਗਾਹਕ ਵੀ ਆਉਣਾ ਸਟਾਰਟ ਕਰ ਦੇਣਗੇ ਕੱਲ੍ਹ ਹੀ। ਅਠਾਰਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਇਹ ਮਾਹੌਲ ਚੱਲਣਾਗਾ। ਸਟਾਕ ਪਿਆਗਾ, ਸਟਾਕ ਦੀ ਕੋਈ ਦਿੱਕਤ ਨਹੀਂ ਹੈਗੀ। ਇੱਕ ਚਮਚਾ ਇੱਧਰ ਨਿਕਲਿਆ ਸਾਡਾ ਤੇ ਜਾਮ ਗਿੱਦੜਾ। ਇਹ ਦੇਖੋ ਦੇਖੋ ਦੇਖੋ, ਚਾਲ ਦੇਖੋ, ਐ ਐ ਐ ਐ, ਇਹ ਆ ਗਏ, ਲੈਂਦੇ ਨਜ਼ਾਰੇ ਜ਼ਿੰਦਗੀ ਦੇ। ਚਲੇ ਤੇ ਤੁਹਾਨੂੰ ਪਤਾ ਸ਼ਕਰਕੰਦੀਆਂ ਵੀ ਖਾਈਏ, ਰਸੋਈ ਬਹੁਤ ਗੰਦੀ ਹੋਈ ਪਈ ਹਜੇ ਆਪਣੀ। ਤੇ ਆਪਾਂ ਤੁਹਾਨੂੰ ਪਤਾ ਪੜ੍ਹੇ ਹੋਏ ਤਿੰਨ ਰੁਪਏ ਫੀਸ ਵਾਲੇ, ਤੇ ਇਹ ਪੜ੍ਹਦੇ ਆ ਤਿੰਨ ਹਜ਼ਾਰ ਵਾਲੇ।
ਪਾਪਾ ਦਾ ਮੂੰਹ ਕਿੰਨਾ ਮੋਟਾ ਹੋ ਗਿਆ ਖਾ ਖਾ ਕੇ।
ਹਾਂ, ਐਂ ਬੋਲਦੇ ਹੁੰਦੇ ਨੇ, ਐਂ ਬੋਲਦੇ ਹੁੰਦੇ ਨੇ, ਐਂ
ਤੁਸੀਂ ਡਾਈਟਿੰਗ ਤਾਂ ਕਰਦੇ ਨਹੀਂ, ਉਹੀ ਬੋਲਦੇ ਰਹਿੰਦੇ ਹੋ।
ਕੀ ਬੋਲਦੇ ਨੇ ਨਾ?
ਡਾਈਟਿੰਗ ਕਰਦਾ।
ਡਾਈਟਿੰਗ ਹੀ ਇਹ ਆ ਦੇਖ, ਡਾਈਟਿੰਗ ਹੀ ਇਹ। ਹਾਂ ਹੂੰ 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 ਨਾ ਹਾਂ, ਖਾਣਾ ਪੀਣੇ ਰਹਿ ਜਾਣਾ ਹੈ। ਠੀਕ ਹੈ ਜੀ। ਲੈ, ਚੀਕੂ ਵੀ ਲੱਗਿਆ ਹੈ ਆਪਣੇ ਆ ਦੇਖੋ।
पीकू कहाँ है पीकू?
ਪੀਕੂ ਨਹੀਂ, ਚੀਕੂ।
कहाँ है चीकू?
ਉਹਦੇ ਚੀਕੂ ਉਹ ਦੇਖ ਲੱਗੇ ਪਿਆ, ਦੇਖ ਆ ਦੇਖ ਆ ਦੇਖ ਕਿੰਨੇ ਲੱਗੇ ਪਿਆ ਦੇਖ।
ना छोटे।
ਛੋਟੇ ਹੁਣ ਵੱਡੇ ਹੋਣਗੇ, ਤੂੰ ਵੀ ਹੁਣ ਛੋਟਾ ਹੀ ਆ, ਤੂੰ ਵੀ ਵੱਡਾ ਹੋਊਗਾ ਹੌਲੀ ਹੌਲੀ।
मुझे कीवी पसंद नहीं।
ਚੀਕੂ ਪਸੰਦ ਨਹੀਂ ਤੇ ਫਿਰ ਅਸੀਂ ਕਿਹੜਾ ਖਵਾਉਣ ਲੱਗੇ ਤੈਨੂੰ?
चीकू नहीं बोलते, कीवी बोलते।
ਕੀਵੀ। हम्म इसको कीवी पसंद नहीं है तो हम कौन सा खिलाने वाले हैं तेरे को?
अ, मुझे मैंगो पसंद है।
मैंगो पसंद है तो अभी सर्दी में कहाँ से लाके दे मैंगो इसको तीन सौ रुपये किलो वाले। तो बाकी भाई ओए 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 नो, ਲੜਨਾ ਨਹੀਂ, ਲੜਨਾ ਨਹੀਂ, ਨਾ ਨਾ। ਆ ਚੰਬਲ ਗਿਆ। ਹੂੰ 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 ਨਾ ਆਪਾਂ ਸ਼ਕਰਕੰਦੀ ਪਈ ਆ ਆਪਣੇ ਕੋਲੇ, ਛਿੱਲ ਕੇ ਇਹਨੂੰ ਕੱਟ ਕੇ ਨਿੰਬੂ ਲਾਉਣੇ ਆ।
चलो।
ਤੇ ਬਾਕੀ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ ਜੀ। ਸਬਸਕ੍ਰਾਈਬ ਕਰ ਲਿਓ, ਅਗਲੀ ਵੀਡੀਓ 'ਚ ਮਿਲਾਂਗੇ। ਧੰਨਵਾਦ ਜੀ।